ਚੰਡੀਗੜ੍ਹ ਦੇ ਬਾਲ ਨਿਕੇਤਨ ਦੇ ਵਿੱਚ ਸਰੀਰਕ ਸੋਸ਼ਣ ਮਾਮਲੇ ਵਿੱਚ ਆਰੋਪੀ ਮਨੀਸ਼ ਨੂੰ 14 ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ। ਅਦਾਲਤ ਇਸ ਵਿੱਚ ਇਸ ਮਾਮਲੇ ਦੀ ਅਗਲੀ ਸੁਣਵਾਈ ਹੁਣ 7 ਮਈ ਨੂੰ ਹੋਵੇਗੀ। ਜ਼ਿਕਰਯੋਗ ਹੈ ਕਿ ਮਨੀਸ਼ ਤੇ ਬਾਲ ਨਿਕੇਤਨ ਦੀਆਂ 10 ਕੁੜੀਆਂ ਦੇ ਵੱਲੋਂ ਸਰੀਰਕ ਸ਼ੋਸ਼ਣ ਕਰਨ ਦੇ ਆਰੋਪ ਲੱਗੇ ਸਨ, ਜਿਸ ਤਹਿਤ ਪੁਲਿਸ ਨੇ ਮਨੀਸ਼ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਸੀ। ਮਾਮਲੇ ਦੀ ਸਾਰੀ ਰਿਪੋਰਟ ਐਸਐਸਪੀ ਤੇ ਡੀਸੀ ਨੂੰ ਸੌਂਪ ਦਿੱਤੀ ਗਈ ਸੀ, ਕਿਉਂਕਿ ਡੀਸੀ ਖੁਦ ਬਾਲ ਨਿਕੇਤਨ ਦੇ ਪ੍ਰਧਾਨ ਸਨ ਤੇ ਹੁਣ 14 ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਇਸ ਕੇਅਰ ਟੇਕਰ ਨੂੰ। ਮਨੀਸ਼ ਅਰੋੜਾ ਨਾਮ ਦਾ ਇੱਕ ਕੇਅਰ ਟੇਕਰ ਹੈ, ਜਿਸ ਉੱਤੇ ਬਾਲ ਨਿਕੇਤਨ ਦੀਆਂ ਕੁੜੀਆਂ ਨੇ ਇਲਜ਼ਾਮ ਲਗਾਇਆ ਸੀ। ਉਹਨਾਂ ਦਾ ਕਹਿਣਾ ਸੀ ਕਿ ਸਰੀਰਕ ਸ਼ੋਸ਼ਣ ਇਹਨਾਂ ਦੇ ਵੱਲੋਂ ਕੀਤਾ ਜਾਂਦਾ ਸੀ, ਪਰ ਉਹਨਾਂ ਦੀ ਹਿੰਮਤ ਨਹੀਂ ਹੋ ਪਾਉਂਦੀ ਸੀ ਕਿ ਉਹ ਇਸ ਦੀ ਕੰਪਲੇਂਟ ਕਰ ਸਕਣ। ਤਾਂ ਜਿਵੇਂ ਹੀ ਮਨੀਸ਼ ਅਰੋੜਾ ਕੁਝ ਦਿਨਾਂ ਦੀ ਛੁੱਟੀ ਤੇ ਗਿਆ ਤਾਂ ਇਸ ਬਾਲ ਨਿਕੇਤਨ ਦੀਆਂ ਕੁੜੀਆਂ ਦੇ ਵੱਲੋਂ ਹਿੰਮਤ ਜੁਟਾ ਕੇ ਇਸ ਦੀ ਸ਼ਿਕਾਇਤ ਕੀਤੀ ਗਈ, ਜਿਸ ਤੋਂ ਬਾਅਦ ਇਹ ਸਾਰਾ ਮਾਮਲਾ ਸਾਹਮਣੇ ਆਇਆ। ਸਾਡੇ ਪੱਤਰਕਾਰ ਸ਼ਵੇਤਾ ਸ਼ਰਮਾ ਸਾਡੇ ਨਾਲ ਜੁੜੇ ਹੋਏ ਨੇ। ਸ਼ਵੇਤਾ, ਕੀ ਤਾਜ਼ਾ ਜਾਣਕਾਰੀ ਹੈ ਇਸ ਮਾਮਲੇ ਨੂੰ ਲੈ ਕੇ?
14 ਦਿਨ ਦੀ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਹੈ ਮਨੀਸ਼ ਨੂੰ। ਇਸ ਤੋਂ ਇਲਾਵਾ ਪੋਸਕੋ ਐਕਟ ਦੇ ਤਹਿਤ ਖਾਸ ਕੋਰਟ ਵਿੱਚ ਅਜੇ ਕਾਰਵਾਈ ਹੋਣੀ ਬਾਕੀ ਹੈ, ਲੇਕਿਨ ਜਦੋਂ ਕੋਰਟ ਤੋਂ ਬਾਹਰ ਮਨੀਸ਼ ਆ ਰਹੇ ਸੀ ਤੇ ਉਹਨਾਂ ਨਾਲ ਗੱਲਬਾਤ ਹੋਈ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਉਹ ਬੇਕਸੂਰ ਹੈ, ਉਹਨਾਂ ਨੂੰ ਫਸਾਇਆ ਜਾ ਰਿਹਾ ਹੈ ਕਿ ਤੇ ਇੱਕ ਸਾਜ਼ਿਸ਼ ਦੇ ਤਹਿਤ ਉਹਨਾਂ ਨੂੰ ਫਸਾਇਆ ਜਾ ਰਿਹਾ ਹੈ।
ਜੀ।
ਇਹ ਵੀ ਸਾਹਮਣੇ ਆਇਆ ਹੈ ਕਿ ਕੁੜੀਆਂ ਜਿਹੜੀਆਂ ਮੁੰਡਿਆਂ ਨਾਲ ਕਾਫੀ ਗੱਲਬਾਤ ਕਰਦੀਆਂ ਸੀ ਤੇ ਮਨੀਸ਼ ਕਾਫੀ ਸਟ੍ਰਿਕਟ ਸੀ ਤੇ ਇਸੇ ਕਰਕੇ ਥੋੜੀ ਬਹੁਤੀ ਉਹਨਾਂ ਦੇ ਖਿਲਾਫ ਹੋ ਗਈਆਂ, ਇਹ ਮਨੀਸ਼ ਦਾ ਕਹਿਣਾ ਹੈ। ਲੇਕਿਨ ਜਿਹੜਾ ਕੇਸ ਹੈ ਉਹ ਦਰਜ ਹੋ ਚੁੱਕਿਆ ਹੈ ਤੇ 14 ਦਿਨ ਦੀ ਨਿਆਇਕ ਹਿਰਾਸਤ ਵਿੱਚ ਵੀ ਮਨੀਸ਼ ਨੂੰ ਭੇਜ ਦਿੱਤਾ ਹੈ। ਹੁਣ ਅਗਲੀ ਜਿਹੜੀ ਸੁਣਵਾਈ ਹੈ 7 ਮਈ ਨੂੰ ਹੋਏਗੀ।
ਜੀ ਸ਼ਵੇਤਾ, ਇਸ ਮਾਮਲੇ ਨੂੰ ਲੈ ਕੇ ਜਾਂਚ ਦਾ ਹਿੱਸਾ ਕਿੱਥੋਂ ਤੱਕ ਪਹੁੰਚਿਆ? ਕਿਉਂਕਿ ਉਹਨਾਂ ਕੁੜੀਆਂ ਦੇ ਵੱਲੋਂ ਵੀ ਪਹਿਲਾਂ ਕਦੀ ਸ਼ਿਕਾਇਤ ਨਹੀਂ ਕੀਤੀ ਗਈ ਤੇ ਹੁਣ ਇਹ ਸ਼ਿਕਾਇਤ ਸਾਹਮਣੇ ਆਈ ਹੈ। ਉਧਰੋਂ ਮਨੀਸ਼ ਅਰੋੜਾ ਜਿਸ ਤਰ੍ਹਾਂ ਆਪਣੇ ਉੱਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਰਹੇ ਨੇ, ਜਾਂਚ ਕਿੱਥੋਂ ਤੱਕ ਪਹੁੰਚ ਰਹੀ ਹੈ ਇਸ ਮਾਮਲੇ ਨੂੰ ਲੈ ਕੇ?
ਆਯੋਦਾ ਦਾ ਆਹੀ ਕਹਿਣਾ ਹੈ ਕਿ ਅਜੇ ਸਾਰੇ ਸਬੂਤ ਉਹ ਇਕੱਠੇ ਕਰ ਰਹੇ ਹੈ, ਕਿਉਂਕਿ ਬੱਚਿਆਂ ਨਾਲ ਗੱਲ ਕਰਨਾ, ਉਹਨਾਂ ਤੋਂ ਇਹ ਸਾਰੀਆਂ ਗੱਲਾਂ ਬਾਹਰ ਕਢਵਾਉਣਾ ਕਾਫੀ ਦਿੱਕਤ ਦਾ ਕੰਮ ਹੈ, ਕਿਉਂਕਿ ਡਾਇਰੈਕਟਰ ਸੋਸ਼ਲ ਵੈਲਫੇਅਰ ਨੇ ਵੀ ਆਹੀ ਗੱਲ ਸਭ ਤੋਂ ਪਹਿਲਾਂ ਕਹੀ ਸੀ ਕਿ ਉਹਨਾਂ ਨੂੰ ਕਾਫੀ ਟਾਈਮ ਲੱਗਿਆ। ਸਭ ਤੋਂ ਪਹਿਲਾਂ ਕੰਪਲੇਨ ਜਿਹੜੀ ਮਿਲੀ ਸੀ ਉਹ 3 ਅਪ੍ਰੈਲ ਨੂੰ ਉਹਨਾਂ ਕੋਲ ਪਹੁੰਚੀ ਸੀ। ਉਸ ਤੋਂ ਬਾਅਦ ਉਹਨਾਂ ਨੇ ਕਮੇਟੀ ਬਿਠਾਈ ਤੇ ਕਮੇਟੀ ਨੇ ਵੀ ਕਾਫੀ ਮੁਸ਼ਕਿਲਾਂ ਨਾਲ ਕੁੜੀਆਂ ਨਾਲ ਗੱਲਬਾਤ ਕੀਤੀ ਤੇ ਇਹ ਸਾਰਾ ਕੁਝ ਸਾਹਮਣੇ ਆਇਆ।
ਜੀ।
ਕਾਫੀ ਦਿਨ ਲੱਗ ਗਏ ਸੀ ਤੇ ਬਹੁਤ ਦੇਰ ਬਾਅਦ FIR ਦਰਜ ਹੋਈ ਸੀ। ਹੁਣ ਆਈਓ ਨੂੰ ਵੀ ਉਹੀ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਲੇਕਿਨ ਜਿਹੜੀ ਜਾਂਚ ਉਹ ਚੱਲ ਰਹੀ ਹੈ ਤੇ ਜਿਹੜੇ ਸੈਕਟਰੀ ਹੈ ਤੇ ਟ੍ਰੈਜਰਰ ਹੈ ਬਾਲ ਨਿਕੇਤਨ ਸੁਸਾਇਟੀ ਦੇ, ਉਹਨਾਂ ਦਾ ਤਾਂ ਆਹੀ ਕਹਿਣਾ ਕਿ ਸ਼ੁਰੂਆਤ ਤੋਂ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਸ਼ਿਕਾਇਤ ਉਹਨਾਂ ਨੂੰ ਨਹੀਂ ਮਿਲੀ। ਕੁੜੀਆਂ ਕਾਫੀ ਖੁਸ਼ ਸੀਗੀਆਂ, ਹਰ ਕੋਈ ਇੱਥੇ ਪੜ੍ਹਨਾ ਚਾਹੁੰਦਾ ਹੈ ਤੇ ਕਾਫੀ ਆਰਾਮ ਨਾਲ ਜੀਵਨ ਕੱਢ ਰਿਹਾ ਹੈ।